ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ। ਆਓ ਸਾਰੇ ਰਲ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੀਏ ਕਿ ਗੁਰੂ ਸਾਹਿਬ ਸਾਰਿਆਂ ਤੇ ਕਿਰਪਾ ਕਰਨ ਆਪਣੀ ਤੇ ਸਭ ਦੇ ਘਰਾਂ 'ਚ ਦੁੱਖ, ਦਲਿੱਦਰ, ਬਿਮਾਰੀਆਂ ਦੂਰ ਹੋਣ। ਤੁਸੀਂ ਦੋਵੇਂ ਹੱਥ ਜੋੜ ਕੇ ਨਾ ਸਾਰਿਆਂ ਦਾ ਭਲਾ ਮੰਗਣਾ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਇਹੋ ਹੀ ਬੜੇ ਪਿਆਰ ਨਾਲ ਸਮਝਾਇਆ ਕਿ ਧਰਮਾਂ ਦਾ ਫਰਕ ਨਹੀਂ ਕਰਨਾ, ਨਫ਼ਰਤ ਨਹੀਂ ਰੱਖਣੀ। ਜਿੰਨਾ ਤੁਸੀਂ ਪਿਆਰ ਕਰੋਗੇ ਰੱਬ ਦੇ ਬਣਾਏ ਬੰਦਿਆਂ ਨਾਲ, ਓਨਾ ਹੀ ਰੱਬ ਤੁਹਾਡੇ ਤੇ ਮਿਹਰਬਾਨ ਹੋਏਗਾ। ਤੇ ਸੱਚੀ ਗੱਲ ਜੀ, ਜੇ ਤੁਸੀਂ ਪੂਰਾ ਵਿਸ਼ਵਾਸ ਰੱਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੋਗੇ, ਨਤਮਸਤਕ ਹੋਵੋਗੇ ਨਾ, ਮੈਂ ਕਹਿੰਦਾ ਜੀ ਰੋਗ ਜਿੰਨਾ ਮਰਜ਼ੀ ਵੱਡਾ ਹੋਵੇ, ਬਿਮਾਰੀਆਂ ਜਿੰਨੀ ਮਰਜ਼ੀ ਵੱਡੀਆਂ ਹੋਣ, ਡਾਕਟਰਾਂ ਨੇ ਭਾਵੇਂ ਤੁਹਾਨੂੰ ਨਾ ਕਰਤੀ ਹੋਵੇ, ਕਸ਼ਟਾਂ ਨੇ ਵੀ ਚਾਰੋਂ ਪਾਸੇ ਘੇਰਿਆ ਹੋਵੇ, ਪਰ ਜਿੱਥੇ ਤੁਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਯਾਦ ਕਰ ਲਿਆ, ਉਹਨਾਂ ਦਾ ਨਾਮ ਹੀ ਪੁਕਾਰ ਲਿਆ ਕਿ ਹੇ ਮੇਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਮੈਨੂੰ ਬਚਾ ਲਓ, ਤੇ ਫਿਰ ਕੋਈ ਵੀ ਸਮਾਂ ਭਾਰੀ ਨਹੀਂ ਜੇ। ਮੈਂ ਕਹਿੰਦਾ ਮੁਸ਼ਕਲਾਂ ਨੂੰ ਆਪੇ ਪਿੱਛੇ ਹੋਣਾ ਪਏਗਾ, ਕਿਉਂਕਿ ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਨਾਮ ਹੈ, ਜਿੱਥੇ ਉਹਨਾਂ ਨੂੰ ਯਾਦ ਕੀਤਾ ਜਾਂਦਾ, ਉੱਥੇ ਤਾਂ ਦੁੱਖ ਆ ਹੀ ਨਹੀਂ ਸਕਦੇ ਕਦੇ, ਉੱਥੇ ਤਾਂ ਬਿਮਾਰੀਆਂ ਆ ਹੀ ਨਹੀਂ ਸਕਦੀਆਂ। ਕਸ਼ਟ ਆਪਣੇ ਆਪ ਹੀ ਦੂਰ ਹੋਏ ਨੇ ਤੁਹਾਡੀ ਜ਼ਿੰਦਗੀ 'ਚੋਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਨਾਮ ਤਾਂ ਕਲਯੁਗ ਦਾ ਜਹਾਜ਼ ਹੈ। ਜਿੰਨੇ ਵੀ ਲਿੱਤਾ ਉਹਦੀ ਬੇੜੀ ਕਦੇ ਕੋਈ ਡੋਬ ਹੀ ਨਹੀਂ ਸਕਦਾ। ਉਹਦੀ ਜ਼ਿੰਦਗੀ 'ਚ ਤਾਂ ਖੁਸ਼ੀਆਂ ਹੀ ਖੁਸ਼ੀਆਂ, ਸੁੱਖ ਹੀ ਸੁੱਖ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਸਭ ਦੇ ਉੱਪਰ ਆਪਣੀ ਮਿਹਰ ਬਣਾਏ ਰੱਖਣ, ਸਾਰੇ ਘਰ ਪਰਿਵਾਰ ਆਪਣੇ ਸੁਖੀ ਵਸਦੇ ਰਹਿਣ। ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।